ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਿੰਡ ਸਰਹਾਲੀ ਤੋਂ ਵੀ ਪੰਜ ਕਿਲੋਮੀਟਰ ਦੀ ਦੂਰੀ ਤੇ ਆ, ਪੱਟੀ ਵੀ ਅੱਗੇ ਤਕਰੀਬਨ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ, ਆਮੋ ਸਾਹਮਣੇ ਪਿੰਡ ਕੰਡਿਆਲਾ, ਸਰਾਲੀ ਮੰਡ, ਸ਼ਖਰੀ, ਇਹ ਪਿੰਡ ਲਾਗੇ ਲਾਗੇ ਆ।
ਰਹਿਣ ਦੇ ਕਰਕੇ ਬੰਨੀ ਬੰਨਾ ਕਰੋ।
ਅੱਜ ਬਲਜਿੰਦਰ ਵੀਰ ਹੋਣਾ ਦੇ ਕੋਲ ਪਹੁੰਚਿਆ ਦੋਸਤੋ। ਇਸ ਫਾਰਮ ਦੇ ਵਿੱਚੋਂ ਤਕਰੀਬਨ ਆਪਾਂ ਪਹਿਲਾਂ ਵੀ ਪੰਜ ਚਾਰ ਵੀਡੀਓ ਪਾਈਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਬਗੈਰ ਬੱਚੇ, ਚਾਰ ਮੱਝਾਂ ਪ੍ਰੋਪਰ ਬੱਚੇ ਸਮੇਤ ਹੋਣਗੀਆਂ। ਇੱਕ ਝੋਟੀ ਦਿਖਾਵਾਂਗੇ ਮੇਰੇ ਭਰਾਵਾਂ ਨੂੰ ਕਿ ਪੰਜਾਂ ਕੁ ਮਹੀਨਿਆਂ ਦੀ ਗੱਭਣ ਆ, ਪਹਿਲਾ ਸੂਆ ਸੂਣਾ ਝੋਟੀ ਨੇ, ਬੜੇ ਜਾਇਜ਼ ਰੇਟ ਦੇ ਵਿੱਚ ਆ, ਛੋਟਾ ਜਿਹਾ ਮੁੱਲ ਰਹੂਗਾ, ਉਹ ਪੁੱਛ ਲਾਂਗੇ ਬਲਜਿੰਦਰ ਤੋਂ ਕੀ ਰੇਟ ਦੀ ਆ, ਕੀ ਡਿਮਾਂਡ ਕਰਦਾ ਉਹਦੀ। ਤੇ ਬਾਕੀ ਇੱਕ ਜਿਹੜੀ ਆਪਾਂ ਤੁਹਾਨੂੰ ਔਸਰ ਗੱਭਣ ਵਿਖਾ ਦਿਆਂਗੇ, ਉਹ ਮਹੀਨੇ ਕੁ ਦੀ ਬਣੀ ਆ, ਚੈੱਕ ਪਾਸ ਵਿੱਚ ਨਹੀਂ ਆਉਂਦੀ। ਇੱਕ ਛੋਟੀ ਕੱਟੀ ਦਿਖਾ ਦਿਆਂਗੇ ਮੇਰੇ ਭਰਾਵਾਂ ਨੂੰ, ਕਿੰਨੇ ਮਹੀਨੇ ਦੀ ਉਮਰ ਆ ਤੇ ਕੀ ਰੇਟ ਆ, ਪ੍ਰੋਪਰ ਡਿਟੇਲ ਜਿਹੜੀ ਆ ਗੱਲਬਾਤ ਕਰਕੇ ਪਤਾ ਲੱਗ ਜਾਊਗਾ ਤੁਹਾਨੂੰ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਸੋਲਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਫਾਰਮ ਦੇ ਅੰਦਰ ਲੈ ਚੱਲਦੇ ਆ ਤੁਹਾਨੂੰ। ਸੋ ਮੱਝਾਂ ਅਕਸਰ ਇਸ ਕਿੱਲੇ ਤੇ ਪੰਜ ਸੱਤ ਪੰਜ ਸੱਤ ਹੁੰਦੀਆਂ ਹੀ ਆ। ਤੋਕੜ ਗੱਭਣ ਖਰੀਦਣੀਆਂ, ਸੱਜਰ ਖਰੀਦਣੀਆਂ ਨੇ, ਆਣ ਕੇ ਮੇਰਾ ਭਰਾ ਵੇਰਵਾ ਲੈ ਲਿਆ ਕਰੋ। ਸਭ ਤੋਂ ਪਹਿਲਾਂ ਬਲਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਵੀਰੇ?
ਹਾਂਜੀ, ਸਾਰੇ ਭੈਣ ਭਰਾਵਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਭੈਣ ਭਰਾਵਾਂ ਨੂੰ ਜਿਹੜੇ ਵੇਂਦੇ ਜੀ।
ਹਾਂ ਬਲਜਿੰਦਰ ਵੀਰੇ, ਧੰਨਵਾਦ। ਬਲਜਿੰਦਰ ਵੀਰੇ, ਉਦੋਂ ਵੀ ਆਪਾਂ ਮਾਲ ਛੇ ਸੱਤ ਮੱਝਾਂ ਦਿਖਾਈਆਂ ਸੀ, ਮੈਨੂੰ ਲੱਗਦਾ ਵੀ ਉਹ ਵੀ ਵੇਖ ਵੂਖ ਗਈਆਂ ਤੇ ਨਾਲ ਦੀ ਨਾਲ ਹੋਰ ਵੀ ਪੰਜ ਸੱਤ ਭੈਣ ਭਰਾ ਫਿਰ ਫੋਨ ਫਾਨ ਆਉਂਦੇ ਜਾਂਦੇ ਰਹੇ, ਆ ਮਾਲ ਵੇਖਦੇ ਰਿਹਾ।
ਹਾਂਜੀ ਸਰ। ਵੀਰ ਜੀ, ਉਤਰਾ ਮਾਲ ਵੇਚਦਾ ਰਿਹਾ ਮਗਰੋਂ। ਹਾਂਜੀ ਹਾਂਜੀ।
ਬਾਕੀ ਚਲੋ ਚੰਗਾ ਪਸ਼ੂ ਮੈਨੂੰ ਲੱਗਦਾ ਵੀ ਜਦੋਂ ਕਿਸੇ ਸੂਹ ਮਿਲਦੀ ਆ ਵੀ ਖੜਾ ਬਲਜਿੰਦਰ ਦੇ ਕੋਲ ਵੀ ਜਾਈ ਜਾਓ ਤੇ ਆਉਂਦਾ ਹੀ ਆ।
ਖੜਾ ਉਹ। ਹਾਂਜੀ ਹਾਂਜੀ, ਆਉਂਦੇ ਜੀ।
ਇੱਕ ਵਾਰੀ ਜਸ਼ਨ ਪੁੱਤ ਮਾੜਾ ਮੋਟੇ ਤੌਰ ਤੇ ਕੈਮਰਾ ਮਾਰ ਕੇ ਇਹਨੂੰ ਦਿਖਾ ਦਈਏ। ਸੱਤ ਸੌਰੀ ਦੋਸਤੋ, ਪੰਜ ਮੱਝਾਂ ਜਿਹਨਾਂ ਵਿੱਚੋਂ ਪੰਜੇ ਤਾਜ਼ੀਆਂ ਸੂਈਆਂ ਨੇ, ਚੌਂ ਦੇ ਮਗਰ ਬੱਚੇ, ਇੱਕ ਬਗੈਰ ਬੱਚਿਓਂ ਆ। ਬਾਕੀ ਇੱਕ ਤੁਹਾਨੂੰ ਆਪਾਂ ਔਸਰ ਗੱਭਣ ਵਿਖਾ ਦਿਆਂਗੇ, ਝੋਟੀ ਮਹੀਨੇ ਕੁ ਦੀ ਬਣੀ ਸੌਰੀ ਆ, ਤੇ ਇੱਕ ਕੋਈ ਪੰਜਾਂ ਕੁ ਮਹੀਨਿਆਂ ਦੀ ਝੋਟੀ ਗੱਭਣ ਦਿਖਾਵਾਂਗੇ, ਜਾਇਜ਼ ਮੁੱਲ ਜਾਇਜ਼ ਰੇਟ ਦੀ ਆ। ਬਾਕੀ ਆਹ ਮੱਝਾਂ ਹੋਣਗੀਆਂ ਤਕਰੀਬਨ ਪੰਜ ਸੂਬਿਆਂ ਦੇ ਵਿੱਚ, ਪੁੱਛ ਲਾਂਗੇ ਕਿੰਨਵੇਂ ਸੂਬੇ ਆ, ਕਿੰਨਾ ਦੁੱਧ ਹੈ ਜਾਂ ਕਿੰਨਾ ਬੋਲਾ ਇਹਨਾਂ ਥੱਲੇ ਹਾਜ਼ਰ ਆ, ਕੀ ਮਗਰ ਬੱਚਾ ਹੈ, ਕਿੰਨਾ ਕਿੰਨਾ ਮੁੱਲ ਰਹੂਗਾ।
ਫੋਟੋ ਆਊ, ਚੱਲ ਉਧਰ।
ਬੇਨਤੀ ਸਾਰੇ ਭਰਾਵਾਂ ਨੂੰ ਕਰੂੰਗਾ ਮੈਂ, ਜਿਹੜਾ ਮੇਰੀ ਵੀਡੀਓ ਵੇਖ ਕੇ ਖਾਸ ਤੌਰ ਤੇ ਆ ਰਿਹਾ, ਇੱਕ ਹੈਬਿਟ ਇੱਕ ਆਦਤ ਮੇਰਾ ਭਰਾ ਜ਼ਰੂਰ ਬਣਾ ਲਿਓ, ਠੀਕ ਹੈ ਜੀ, ਕਿਉਂਕਿ ਮਹਿੰਗੇ ਮੁੱਲੀ ਪਸ਼ੂ ਖਰੀਦਿਆ ਜਾਂਦਾ ਅੱਜ ਕੱਲ੍ਹ, ਲੱਖ ਸਵਾ ਲੱਖ ਡੇਢ ਡੇਢ ਲੱਖ ਦੋ ਦੋ ਲੱਖ ਰੁਪਈਆ ਲੱਗ ਜਾਂਦਾ। ਆਇਆ ਕਰੋ, ਗੱਡੀ ਤੇ ਆਇਆ ਕਰੋ, ਮੋਟਰਸਾਈਕਲ ਤੇ ਆਇਆ ਕਰੋ, ਬੱਸ ਤੇ ਆਇਆ ਕਰੋ, ਜਿੱਦਾਂ ਵੀ ਕਿਸੇ ਭਰਾ ਦੀ ਪਹੁੰਚ ਹੁੰਦੀ ਹੈ ਕਰਿਆ ਕਰੋ। ਜੋ ਸਾਡੇ ਦੁਆਰਾ ਦੱਸੀ ਜਾਂਦੀ ਹੈ ਚੀਜ਼, ਜੋ ਮਾਲਕ ਦੁਆਰਾ ਦੱਸੀ ਜਾਂਦੀ ਆ, ਉਹ ਥੱਲੇ ਬਹਿ ਕੇ ਇੱਕ ਦੋ ਟਾਈਮ ਦੀ ਤਸੱਲੀ ਕਰਕੇ ਜ਼ਰੂਰ ਉਹਨੂੰ ਵੈਰੀਫਾਈ ਕਰ ਲਿਆ ਕਰੋ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਬਥੇਰੇ ਡਿਟੇਲ ਹੈ। ਬਲਜਿੰਦਰ, ਸ਼ੁਰੂਆਤ ਵੀਰੇ ਇਸੇ ਮੈਂ ਤੋਂ ਕਰ ਲਾ, ਇਹ ਤਾਂ ਪੂਰਾ ਵੇਰਵਾ ਦੇ ਦੇ ਆਪਣੇ ਭਰਾਵਾਂ ਨੂੰ ਵੀ ਸੂਆ ਕਿੰਨਵਾਂ ਸੂਈ ਆ।
ਹਾਂਜੀ, ਸੂਆ ਤੀਜਾ ਸੂਈ ਜੀ।
ਤੀਜਾ ਸੂਆ, ਅੱਜ ਇਹਨੂੰ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਅੱਜ ਪੰਜ ਤੋਂ ਛੇ ਦਿਨ ਹੋਣਗੇ ਜੀ।
ਪੰਜ ਛੇ ਦਿਨਾਂ ਮਗਰ ਕੱਟੀ ਆ।
ਕੱਟੀ ਆ ਜੀ,
ਜਸ਼ਨ ਪੁੱਤ ਕੱਟੀ ਵਿਖਾ ਦੇ, ਪੰਜਾਂ ਛੇਆਂ ਦਿਨ ਵੀ ਕੱਟੀ ਆ, ਕੂਲਾ ਬੱਚਾ ਮਗਰ ਆ। ਮੇਰਾ ਭਰਾ ਵੇਖ ਲਓ, ਠੀਕ ਆ ਜੀ, ਬੱਚਾ ਆ ਫੀਮੇਲ ਆ, ਮਗਰ ਕੱਟੀ ਆ ਤੇ ਸੂਆ ਤੀਜਾ। ਇਸ ਵਕਤ ਬੋਲੇ ਚ ਬਾਹਰ ਹੀ ਆ, ਦੁੱਧ ਕਿੰਨਾ?
ਤੀਜਾ ਜੀ। ਦੁੱਧ ਆਇਆ ਹੋਇਆ ਤਾਂ ਅੱਠ ਕਿਲੋ।
ਅੱਠ ਕਿਲੋ ਆ।
ਹਾਂਜੀ,
ਲਓ ਜੀ, ਅੱਠ ਕਿਲੋ ਦੋਸਤੋ ਇਸ ਵਕਤ ਦੁੱਧ ਦੇ ਥੱਲੇ ਆ, ਬੋਲੇ ਚ ਬਾਹਰ ਆਉਂਦਿਆਂ ਸਾਰੀ ਕਰਮ ਵਾਲੀ ਸਟਾਰਟਿੰਗ ਕਰ ਗਈ ਆ, ਅੱਠ ਕਿਲੋ ਆ।
ਜਾਂਦੀ ਨਹੀਂ,
ਆ ਦੇਖੋ, ਕਰੋ ਚੈੱਕ ਜੀ, ਠੀਕ ਆ। ਬਾਕੀ ਬਲਜਿੰਦਰ ਵੀਰੇ ਧਾਰਾਂ ਧੂਰਾਂ ਦੀ ਬਰਾਬਰ ਆਪਣੇ ਵੱਲੋਂ, ਠੀਕ ਆ ਜੀ।
ਬਰਾਬਰ ਹੈ ਜੀ।
ਸੋ ਇਹ ਦੋਸਤੋ ਫੇਸ ਕੁਆਲਿਟੀ ਆ, ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਪਤਲਾ ਪਿੰਡਾ, ਅੱਠ ਕਿਲੋ ਪੰਜਾਂ ਛੇਆਂ ਕੁ ਦਿਨਾਂ ਦੀ ਸੂਈ, ਮਗਰ ਕੱਟੀ, ਤੀਜਾ ਸੂਆ। ਆਰਡਰ ਲੈਵਲ ਦੀ ਤੁਸੀਂ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ, ਠੀਕ ਆ ਜੀ। ਕੋਈ ਭਰਾ ਧਾਰਾਂ ਦੀ ਬਾਅਦ ਘਾਟ ਇੱਥੇ ਆਣ ਕੇ ਦੋ ਟਾਈਮ ਇੱਕ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬਾਕੀ ਥਣ ਚਾਰ ਹੀ ਆ, ਠੀਕ ਆ ਜੀ, ਕੋਈ ਕਿਸੇ ਰਕਮ ਦਾ ਕੋਈ ਬੱਚਾ ਫੋੜ ਸ਼ਾਖ ਨਹੀਂ ਗੀ, ਠੀਕ ਆ। ਤੇ ਇਹ ਮੱਝ ਦੀ ਬਣਤਰ ਆ, ਬਾਕੀ ਪਿੱਠ ਪੁੜਾ ਤੁਸੀਂ ਦੇਖ ਲਓ, ਫੇਸ ਕੁਆਲਿਟੀ ਵੇਖ ਲਓ। ਇਹਦਾ ਬਲਜਿੰਦਰ ਵੀਰ ਕੀ ਡਿਮਾਂਡ, ਮੁੱਲ ਕੀ ਕਰਤਾ?
ਵੀਰ ਜੀ। ਮੁੱਲ ਕਰਨ ਪਰ ਪਝੱਤਰ ਕਰੀ ਜਾਈਏ, ਸੱਤਰ ਹਜ਼ਾਰ ਦੀ ਮੱਝ ਦੇਵਾਂਗੇ।
ਹਾਂਜੀ, ਸੱਤਰ ਹਜ਼ਾਰ ਦੀ।
ਹਾਂਜੀ,
ਲਓ ਵੀ ਚੱਕੋ, ਸੱਤਰ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਬਿਲਕੁਲ ਸੱਜਰਤਾ ਦੀ ਸੂਈ ਆ, ਸੱਤਰ ਹਜ਼ਾਰ ਦੀ, ਮਗਰ ਕੱਟੀ ਆ, ਫੀਮੇਲ ਕਾਫ ਆ। ਕਰੋ ਮੇਰਾ ਭਰਾ ਪਹਿਲ ਕਦਮੀ। ਸੈਕਿੰਡ ਨੰਬਰ ਤੇ ਇੱਕ ਮੱਝ ਦਿਖਾਉਣੇ ਆ ਵੀਰਾਂ ਨੂੰ। ਤੇ ਇਹਦਾ ਫਿਰ ਬਲਜਿੰਦਰ ਕੀ ਵੇਰਵਾ ਜੀ?
ਇਹ ਵੀਰ ਜੀ ਚੌਥਾ ਸੂਆ ਹੋਊ ਜੀ।
ਚੌਥਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜੀ ਕੁ ਦਿਨ ਹੋਣਗੇ ਸੂਈ ਨੂੰ।
ਲਓ ਜੀ, ਪੱਚੀ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ, ਪੰਜੀ ਦਿਨ ਦਾ ਸਮਾਂ ਹੋ ਗਿਆ, ਮਗਰ ਕੱਟਾ ਇਹਦੇ ਹਨਾ,
ਨਹੀਂ ਜੀ, ਇਹਦਾ ਬੱਚਾ ਡੈੱਡ ਹੋ ਗਿਆ।
ਬਗੈਰ ਬੱਚਿਓਂ। ਲਓ ਜੀ, ਬੱਚਾ ਦਾ ਐਕਸਪਾਇਰ ਹੋ ਗਿਆ ਸੀਗਾ।
ਹਾਂਜੀ, ਬਗੈਰ
ਇਸ ਵਕਤ ਦੁੱਧ ਕਿੰਨਾ ਚਵਾਈਏ?
ਦਸ ਕਿਲੋ ਜੀ।
ਦਸ ਕਿਲੋ। ਤੇ ਮਿਲਦੀ ਕਿਵੇਂ ਆ?
ਹਾਂਜੀ, ਪਹਾੜੇ ਤੇ।
ਪਹਾੜੇ ਤੇ ਆ।
ਹਾਂਜੀ, ਦੋਵੇਂ ਟਾਈਮ ਵੀਡੀਓ ਤੇ ਚਵਾ ਕੇ ਫਿਰ ਬਿਆਨਾ ਪਾਵੇ ਕੋਈ।
ਐ ਖੁਸ਼ੀ ਆਪਣੇ ਕੋਲ ਦੋਵੇਂ ਟਾਈਮ ਰਾਜੀ ਖੁਸ਼ੀ। ਲਓ ਵੀ ਵੀਡੀਓ ਕਾਲ ਤੇ ਮੇਰਾ ਭਰਾ, ਠੀਕ ਆ ਜੀ, ਬੇਸ਼ੱਕ WhatsApp ਕਾਲ ਕਰ ਲਿਓ, ਵੀਡੀਓ ਕਾਲ ਕਰ ਲਿਓ, ਦੋ ਟਾਈਮ ਪਹਾੜੇ ਵੰਡੇ ਦੇ ਵੀਰਾਂ ਦਾ ਵੀ ਚਾਰਟ ਤੇ ਮਿਲਦੀ ਆ। ਬਾਕੀ ਲੇਵੇ ਚੱਡੇ ਦੀ ਆਪ ਤੁਸੀਂ ਮਾਰੋ ਝਾਤ। ਦਸ ਕਿਲੋ ਦੁੱਧ ਜਿਹੜਾ ਤੁਹਾਨੂੰ ਚਵਾ ਕੇ ਦੇਣਾ, ਦਸ ਕਿਲੋ ਦੁੱਧ ਇਸ ਮਹਿ ਦੇ ਥੱਲੇ ਹੁਣ ਮੌਜੂਦ ਆ। ਸੋ ਕੋਈ ਵੀ ਭਰਾ ਤਸੱਲੀ ਕਰ ਲਿਓ। ਪਤਲਾ ਪਿੰਡਾ, ਥਣ ਦੀ ਵੰਡ ਵਿਰਲ ਚੰਗੀ ਆ, ਬੈਕ ਸਾਈਡ ਤੋਂ ਚੱਡਾ ਬਿਲਕੁਲ ਪੱਧਰ ਵਿਖਾਈ ਦੇ ਰਿਹਾ, ਠੀਕ ਆ ਜੀ। ਆਹ ਦੇਖੋ, ਆਹ ਦੇਖੋ ਜੀ। ਓਕੇ ਬਲਜਿੰਦਰ ਵੀਰ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਇਹ ਮੁੱਲ ਕਰਨ ਪਰ ਸੱਠ ਪੈਂਹਠ ਵੀ ਕਰੀ ਜਾਈਏ ਜੀ, ਪਰ ਬਾਹਰ ਵੀ ਕਰੀ ਜਾਈਏ, ਪੂਰੇ ਸੱਠ ਦੀ ਦੇ ਦਾਂਗੇ ਜੀ।
ਆ ਆ ਵੀ ਵੱਡੀਆਂ ਆਫਰਾਂ ਹੀ ਲਾਤੀਆਂ ਕਿ ਹੈ ਵੀ ਲੱਖ ਲੱਖ ਡੇਢ ਡੇਢ ਲੱਖ ਸੁਣ ਕੇ ਵੀ ਵੀਰ ਰੱਖਿਆ ਪਾਇਆ ਤੇ ਮੁੱਲ ਅੱਜ ਫਿਰ ਤੇਰਾ ਵੀ ਇਰਾਦਾ ਵੀ ਅੱਜ ਅੱਸੀਆਂ ਦੇ ਵਾਵਾ ਥੱਲੇ ਰੱਖੀਏ ਕੰਮ
ਹਾਂਜੀ ਹਾਂਜੀ, ਅੱਜ ਦੇਣ ਵਾਲੇ ਕਰਨਾ ਜੀ, ਜਿੰਨਾ ਜਿੰਨਾ ਮਾਲ ਹੈ, ਜਿਸ ਤਰ੍ਹਾਂ ਦਾ ਮਾਲ ਹੈ ਉਸ ਤਰ੍ਹਾਂ ਦਾ ਰੇਟ ਹੈ ਜੀ।
ਆ। ਜਿਹੋ ਜੀ ਸ਼ਾਇਦ ਚਲੋ ਉਹੋ ਜਿਹਾ ਮੁੱਲ ਆ, ਇਹ ਸਾਰੇ ਭਰਾ ਆਪਣੇ ਜਾਣਕਾਰ ਨੇ।
ਹਾਂਜੀ
ਲਓ ਵੀ ਅੱਜ ਜਿਹੜੇ ਮੇਰੇ ਭਰਾ ਕੋਈ ਸੱਠ ਸੱਤਰ ਪਝੱਤਰ ਦੀ ਰੇਂਜ ਦੇ ਵਿੱਚ ਪਸ਼ੂ ਖਰੀਦਣਾ ਚਾਹੁੰਦੇ ਆ, ਉਹਨਾਂ ਦੇ ਮਤਲਬ ਦੇ ਵੀ ਅੱਜ ਵੀਰ ਨੇ ਪਸ਼ੂ ਇਕੱਠੇ ਕਰਤੇ ਆ। ਇੱਧਰ ਇੱਕ ਤੁਹਾਨੂੰ ਮੱਝ ਦਿਖਾ ਰਹੇ ਆ, ਇਹਦਾ ਵੀਰ ਕੀ ਵੇਰਵਾ ਜੀ?
ਇਹ ਵੀਰ ਜੀ ਅੱਜ ਸੂਈ ਨੂੰ ਦਸ ਬਾਰਾਂ ਦਿਨ ਹੋਣਗੇ। ਆ ਬੱਚਾ ਜੋ।
ਲਓ ਜੀ, ਦਸਾਂ ਬਾਰਾਂ ਦਿਨਾਂ ਦੀ ਸੂਈ ਹੈ, ਮਗਰ ਕੱਟਾ, ਮਗਰ ਕੱਟਾ ਮੇਲ ਕਾਫ ਆ।
ਕੱਟਾ ਜੀ।
ਦਸਾਂ ਬਾਰਾਂ ਦਿਨਾਂ ਦੀ ਸੂਈ ਹੈ, ਕੋਈ ਦੂਜਾ ਕੋਈ ਤੀਜਾ ਸੂਆ ਲਾ ਲੇ ਬੇਸ਼ੱਕ।
ਹਾਂਜੀ।
ਬਾਕੀ ਦੁੱਧ ਤੇ ਫਿਰ ਚੰਗਾ ਲੱਗਦਾ, ਕਿੰਨਾ ਕੁ ਹੋਊਗਾ?
ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ ਜੀ।
ਇਸ ਵਕਤ ਗਿਆਰਾਂ ਕਿਲੋ ਆ।
ਗਿਆਰਾਂ ਕਿਲੋ ਦੁੱਧ ਆ, ਪਰ ਦਸ ਦੀ ਗਾਰੰਟੀ ਦੇਵਾਂਗੇ ਆਪਾਂ।
ਲਓ ਵੀ ਇੱਕ ਵਾਰੀ ਤੁਹਾਨੂੰ ਤਸੱਲੀ ਨਾਲ ਵਿਖਾ ਦਿੰਦੇ, ਇੱਕ ਵਾਰੀ ਹੋਰ ਮੋੜ ਕੇ ਵੀਰ ਬਲਜਿੰਦਰ ਨੂੰ ਕਹਿੰਦੇ ਆ। ਫੇਸ ਕੁਆਲਿਟੀ ਵੇਖੋ, ਸਿੰਗ ਸੁੰਗ ਛੋਟਾ ਤੇ ਕੱਦ ਵਜਨ ਤੁਸੀਂ ਵੇਖ ਸਕਦੇ ਜੀ, ਮੀਡੀਅਮ ਹਾਈਟ ਦੇ ਵਿੱਚ ਆ, ਲੰਬਾਈ ਲੰਬੂਈ ਮੈਂਹ ਦੀ ਚੰਗੀ ਆ। ਗਿਆਰਾਂ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ। ਕੱਟਾ ਮਗਰ ਮੇਲ ਕਾਫ ਆ, ਗਿਆਰਾਂ ਕਿਲੋ ਦੀ ਮਾਲਕਨ। ਬਾਕੀ ਚੱਡੇ ਭਾਂਡੇ ਦੀ ਥੱਲਿਓਂ ਕਰਮਾਂ ਵਾਲੀ ਖਬਰਦਾਰ ਆ, ਓਨੀ ਗਾਂ ਤੇ ਓਨੀ ਪਛਾਣ ਜਿਹੜੀ ਬਿਲਕੁਲ ਟਾਈਮੋ ਟਾਈਮ ਬਣ ਕੇ ਤਿਆਰ ਹੋ ਜਾਂਦੀ ਹੈ, ਠੀਕ ਆ। ਆਹ ਦੇਖੋ, ਲਓ ਜੀ, ਇਹ ਮਗਰ ਕੱਟਾ ਮੇਲ ਕਾਫ ਆ, ਠੀਕ ਆ।
ਹਾਂਜੀ।
ਬੱਚਾ ਤੁਸੀਂ ਦੇਖ ਰਹੇ ਆ, ਆਹ ਬੱਚਾ ਇਸੇ ਮੈਂਹ ਦਾ ਹੀ ਆ। ਬਾਕੀ ਜਿਹੜੇ ਹਿਸਾਬ ਨਾਲ ਫਿਰ ਬਲਜਿੰਦਰ ਸਟਾਰਟਿੰਗ ਕੀਤੀ ਆ, ਮੈਂ ਤਕਰੀਬਨ ਚਲੋ ਹੋਰ ਵੀ ਲਾਊਗੀ ਟਾਪ ਤੇ।
ਹਾਂਜੀ ਹਾਂਜੀ, ਇੰਨੇ ਮਾਲ 'ਚ ਤੁਹਾਨੂੰ ਪਤਾ ਸੇਵਾ ਨਹੀਂ ਹੁੰਦੀ ਫਿਰ।
ਬਾਕੀ ਹੁਣ ਮਾਲ ਤੁਹਾਡੇ ਕੋਲ, ਮੈਨੂੰ ਤਾਂ ਘਰੇ ਵੀ ਜੇਕਰ ਵੇਖੀਏ ਤੇ ਨਿਗਾਹ ਮਾਰੀਏ ਤੇ ਜ਼ਿਆਦਾ ਨਹੀਂ ਤੇ ਬਾਰਾਂ ਚੌਦਾਂ ਪੰਦਰਾਂ ਲੱਖ ਐਵੇਂ ਹੀ ਆ।
ਹਾਂਜੀ, ਹੈਗੇ ਜੀ।
ਤੇ ਕੋਈ ਵੱਖਰੇ ਤੌਰ ਤੇ ਜਿਹੜੇ ਵੀਰ ਨੇ ਦੋ ਚਾਰ ਸਾਹਮਣੇ ਜਾਂ ਦੋ ਡੰਗਰਾਂ ਦੇ ਵਿੱਚ ਲੈ ਕੇ ਚੱਲਿਆ, ਸੇਵਾ ਕਾਰਗੁਜ਼ਾਰੀ ਚੰਗੀ ਰਹੀ ਤੇ ਕੋਈ ਬਾਰਾਂ ਤੇਰਾਂ ਲੀਟਰ ਨੂੰ ਵੀ, ਤੇਰਾਂ ਪੂਰਾ ਲੀਟਰ ਵੀ ਆਂਦਾ ਕੁਛ ਨਹੀਂ।
ਹਾਂਜੀ। ਆਏ ਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਜੀ।
ਬਸ ਬਸ ਮੈਲੇ ਮੂਲੇ ਤੋਂ ਹਜੇ ਛਿਟਾੜੀ ਹੋਣਾ ਇਹਨੇ।
ਹਾਂ ਜੀ, ਹੋਣਾ ਜੀ।
ਤੇ ਇਹ ਬਲਜਿੰਦਰ ਵੀਰ ਦੇਵਾਂਗੇ ਕਿੰਨੇ ਦੀ ਗਿਆਰਾਂ ਕਿਲੋ ਦੁੱਧ ਵਾਲੀ?
ਇਹ ਵੀਰ ਜੀ ਮੁੱਲ ਕਰਾਉਣ ਨੂੰ ਇੱਕ ਪੰਜ ਕਰਾਈ ਜਾਣਾ, ਪੂਰੇ ਲੱਖ ਦੀ ਮੱਝ ਦੇਵਾਂਗੇ।
ਹਾਂ, ਪੂਰੇ ਲੱਖ ਦੀ।
ਹਾਂਜੀ,
ਤੇ ਇੱਕੋ ਤਰ੍ਹਾਂ ਲੱਖ ਵਰਗਾ ਤੇ ਆਉਂਦੇ, ਬਾਕੀ ਮੋੜ ਕੇ ਜੇਬ 'ਚ ਪਾਲਾ ਪਾਉਣਾ ਕਿ ਨਹੀਂ ਪਾਉਣਾ ਕਿਤੇ ਹੋਣਾ ਹੈ ਕਰਕੇ ਦੇ ਦਈਏ ਮਾਨਤਾਨ ਫਿਰ।
ਪਾ ਲਓ ਜੀ, ਜਿਸ ਤਰ੍ਹਾਂ ਕਹੋਗੇ ਕਰ ਲਓ, ਦੇਵਾਂਗੇ ਜੀ, ਜਿੰਨੇ ਦੀ ਕਹਿ ਦੋਗੇ,
ਆ ਲਓ ਵੀ ਦੋਸਤੋ, ਮਾਨਤਾਨ ਹੋਊਗਾ ਲੱਖੋਂ ਕਿੰਨੇ ਦੀ ਅੰਦਰ ਕਰ ਦਈਏ ਵੀਰ?
ਜਿੰਨੇ ਦੀ ਕਰ ਦੋਗੇ।
ਦੋ ਕਰ ਦਈਏ ਕਿ ਕਰ ਦਈਏ ਤਿੰਨ?
ਤੇਰੀ ਤਿੰਨ ਹੀ ਕਰਦੇ, ਸਤਾਨਵੇਂ ਦੀ ਦੇ ਦਾਂਗੇ।
ਹੈ ਸਤਾਨਵੇਂ ਹਜ਼ਾਰ ਦੀ।
ਹਾਂਜੀ,
ਲਓ ਵੀ ਸਤਾਨਵੇਂ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਲੱਖੋਂ ਮਾਨਤਾਨ ਕੋਈ ਦੋ ਸੌ ਚਾਰ ਸੌ ਨਹੀਂ ਛੱਡਣਾਗਾ, ਤਿੰਨ ਹਜ਼ਾਰ ਹੀ ਭਰਾਵਾਂ ਨੂੰ ਛੱਡ ਦਿੱਤਾ, ਠੀਕ ਹੈ ਜੀ। ਸਤਾਨਵੇਂ ਹਜ਼ਾਰ ਦੀ ਇਹ ਮੇਰਾ ਭਰਾ ਮੱਝ ਲੈ ਜਿਓ। ਤੇ ਇੱਕ ਚੌਥੇ ਨੰਬਰ ਤੇ ਵੇਰਵਾ ਪਾਈ ਜਾਂਦੇ ਆ। ਚੌਥੇ ਨੰਬਰ ਤੇ ਇੱਕ ਤੁਹਾਨੂੰ ਮੱਝ ਦਿਖਾ ਰਿਹਾ, ਸੂਈ ਸਵਾਈ ਆ ਵੀ ਤਾਜੀ ਕਰਮਾਂ ਵਾਲੀ, ਮਗਰ ਕੱਟੀ ਇਹਦੇ, ਮਗਰ ਕੱਟੀ ਆ ਗਈ ਹੈ।
ਕੱਟੀ ਆ ਜੀ,
ਸੂਇਆਂ ਦੇ ਵੀਰ ਕਿੰਨਵਾਂ ਹੋ ਗਈ ਇਹ?
ਤੀਜਾ ਜੀ।
ਤੀਜਾ ਹੀ ਸੂਆ।
ਹਾਂਜੀ,
ਬਾਕੀ ਮੈਂ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ ਤੁਸੀਂ, ਮੱਝ ਚੰਗੀ ਆ, ਚੱਡਾ ਇੱਕ ਸਾਰ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ, ਸਾਫ ਸੁਥਰਾ ਲੇਵਾ। ਬਾਕੀ ਫੇਸ ਕੁਆਲਿਟੀ ਵੇਖੋ, ਸਿੰਗ ਸੁੰਗ ਪੂਰਾ ਗੋਲ, ਠੀਕ ਆ ਜੀ। ਵੈਸੇ ਦੂਜੇ ਸੂਏ ਵੀ ਜਾਪਦੀ ਆ, ਪਰ ਓਰੀਜਨਲ ਜਿਹੜਾ ਤੀਜਾ ਸੂਆ ਹੈ, ਠੀਕ ਆ।
ਤੀਜਾ ਜੀ, ਤੀਜਾ।
ਮੂੰਹ ਮੱਥੇ ਤੋਂ ਲੱਗਦੀ ਹੈ ਕਰਮਾਂ ਵਾਲੀ, ਠੀਕ ਆ ਜੀ, ਕਿਉਂਕਿ ਸਿੰਗ ਜਿੰਨਾ ਛੋਟਾ ਹੋਵੇ ਤੇ ਪਸ਼ੂ ਜਿਹੜਾ ਦੱਖ ਜਿਹੜੀ ਘੱਟ ਦਿੰਦਾ ਸੂਬਿਆਂ ਵਾਲੇ ਪਾਸਿਓਂ।
ਹਾਂਜੀ ਹਾਂਜੀ,
ਬਾਕੀ ਖਬਰਦਾਰ ਆ ਥੱਲਿਓਂ ਲੇਵੇ ਵਾਲੇ ਪਾਸਿਓਂ ਹਵਾਨਾ ਪੂਰਾ ਭਰਮਾ ਕਰਮ ਵਾਲੀ ਦਾ। ਤੇ ਦੁੱਧ ਕਿੰਨਾ ਦੱਸਿਆ ਵੀਰੇ?
ਦੁੱਧ ਵੀਰ ਜੀ ਤੇਰਾਂ ਕਹਿੰਦੇ ਘਰ ਵਾਲੇ, ਆਪਣੇ ਤੋਂ ਸ਼ਾਮੀ ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਆਪਾਂ ਗਿਆਰਾਂ ਕਿਲੋ ਦੀ।
ਗਿਆਰਾਂ ਦੀ ਦੇਵਾਂਗੇ, ਤੇਰਾਂ ਘਰ ਵਾਲੇ ਕਹਿੰਦੇ ਸੀ।
ਹਾਂ,
ਆਪਣੇ ਤੋਂ ਸ਼ਾਮੀ ਮੱਝ ਆਈ, ਚੱਡਾ ਵੀ ਐਨ ਨਿਚੋੜ ਜਾਂਦੀ ਆ।
ਚਵਾ ਪਸਵਾ ਦੀ ਬੰਬੇ ਪਾਸ ਹੀ ਫਿਰ।
ਪਾਸ ਆ ਜੀ।
ਲਓ ਜੀ, ਬੰਬੇ ਪਾਸ ਹੀ ਚੋਣ ਜਾਣਾ ਕਰਮ ਵਾਲੀ, ਠੀਕ ਆ ਜੀ।
ਹਾਂਜੀ,
ਬਾਕੀ ਲੇਵਾ ਹੀ ਦੱਸਣ ਦੇ ਆ, ਭਾਂਡੇ ਦੋਸਤੋ ਪਸ਼ੂ ਦੇ ਦੱਸ ਦਿੰਦੇ ਆ ਵੀ ਥੱਲੇ ਕੀ ਕਾਰਗੁਜ਼ਾਰੀ ਆ। ਕਈ ਵਾਰ ਚਲੋ ਆਪ ਨੂੰ ਯਕੀਨ ਨਹੀਂ ਆਉਂਦਾ, ਕਈ ਵਾਰ ਲੇਵਿਆਂ ਦੇ ਵਿੱਚ ਹੀ ਦੁੱਧ ਦਾ, ਨਸਲਾਂ ਬਰੀਡਾਂ ਦੇ ਕੋਲ ਦੁੱਧ ਆ, ਠੀਕ ਆ ਜੀ। ਕਈ ਵਾਰ ਬਹੁਤੇ ਵੱਡੇ ਲੇਵਿਆਂ ਦੇ ਵਿੱਚ ਵੀ ਆਪਾਂ ਗੱਲ ਕਰੀਏ ਵਿਖਾ ਲਿਆ ਨੂੰ ਵੀ ਜੱਜਮੈਂਟ ਨਹੀਂ ਹੁੰਦੀ ਕਿ ਕਈ ਵਾਰ ਪਤਾ ਨਹੀਂ ਲੱਗਦਾ ਕਿ ਨਸਲਾਂ ਬਰੀਡਾਂ ਦੁੱਧ ਕੱਢੀ ਕਿੱਥੋਂ ਆਉਂਦੀਆਂ ਨੇ।
ਆ ਬੱਚਾ ਜੀ।
ਤੇ ਇਹ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਤੀਜਾ ਸੂਆ, ਮਗਰ ਕੱਟੀ। ਇਧਰੋਂ ਬਹਿਣੀ ਵਾਲੇ ਪਾਸੋਂ ਵਿਖਾ ਲਈਏ ਤੁਹਾਨੂੰ। ਆਹ ਜਿਹੜਾ ਥਣ ਤੁਹਾਨੂੰ ਤੁਸੀਂ ਚੈੱਕ ਕਰ ਲਓ। ਲਓ ਜੀ, ਇਹ ਆਈ ਤਕਰੀਬਨ ਚਲੋ ਆਪਣੇ ਕੋਲ ਅੱਜ ਭਲਕੀ ਆ, ਚਲੋ ਬਾਰਾਂ ਤੇਰਾਂ ਦੀ ਭਾਵੇਂ ਸ਼ੈਦੀ ਤੇ ਆਈ ਹੈ, ਪਰ ਤੁਸੀਂ ਗਿਆਰਾਂ ਕਿਲੋ ਹੀ ਗਿਆਰਾਂ ਦੀ ਗਾਰੰਟੀ ਦੇ ਦਈਏ।
ਹਾਂਜੀ, ਸ਼ਾਮੀ ਆਈ ਜੀ। ਗਿਆਰਾਂ ਦੀ ਗਾਰੰਟੀ ਦੇਵਾਂਗੇ ਆਪਾਂ। ਹਾਂਜੀ,
ਤੇ ਵੀਰ ਬਲਜਿੰਦਰ ਦੇ ਦਾਂਗੇ ਕਿੰਨੇ ਦੀ? ਮੁੱਲ ਡਿਮਾਂਡ ਦੀ ਗੱਲ ਆਉਂਦੀ ਹੈ ਤੇ।
ਮੁੱਲ ਕਰਨ ਪਰ ਇੱਕ ਦਸ ਕਰੀਏ ਜੀ, ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇੱਕ ਪੰਜ ਦੀ,
ਹਾਂਜੀ, ਉਹ ਤੋਂ ਮਾਨਤਾਨ ਕਰਾਂਗੇ ਜੀ।
ਦੋ ਕਰ ਦਈਏ ਕਿ ਤਿੰਨ?
ਤਿੰਨ ਕਰ ਦੋ, ਜਾਣ ਦਿਓ ਜੀ।
ਇੱਕ ਦੋ ਦੀ ਜਾਂਦੀ ਲੈ ਵੀ ਇੱਕ ਦੋ ਇੱਕ ਦੋ ਗੱਲ ਰਲ ਗਈ। ਇੱਕ ਦੋ ਦੀ ਇਹ ਜਿਹੜੀ ਦੋਸਤੋ ਮੱਝ ਮਿਲ ਜੂਗੀ।
ਹਾਂਜੀ,
ਅਗਲੀ ਮੈਂ ਵੱਲ ਚੱਲਦੇ ਆ ਤੇ ਇਹ ਪੰਜਵੇਂ ਨੰਬਰ ਤੇ ਮੱਝ ਦਿਖਾ ਰਹੇ ਆ। ਇਹ ਵੀ ਸੂਈ ਸਵਾਈ ਹੈ ਤਾਜੀ। ਇਹਦੇ ਮਗਰ ਕੀ ਬੱਚਾ?
ਇਹ ਕੱਟਾ ਜੀ।
ਕੱਟਾ, ਮਗਰ ਕੱਟਾ।
ਹਾਂਜੀ,
ਸੂਏ ਤੇ ਮੈਨੂੰ ਜਾਪ ਦੀ ਦੂਜੇ ਕੇ ਆ, ਦੂਜਾ ਸੂਆ ਲੱਗਦੀ ਹੈ, ਠੀਕ ਹੈ ਜੀ।
ਦੂਜੇ ਦੂਜਾ ਜੀ।
ਬਾਕੀ ਚਿਹਰੇ ਮੋਹਰੇ ਤੋਂ ਚਲੋ ਪਤਾ ਲੱਗ ਹੀ ਜਾਂਦਾ ਪਸ਼ੂ ਦਾ। ਤੇ ਇਹ ਫਿਰ ਬਲਜਿੰਦਰ ਦਿਨ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ ਅੱਜ ਪੰਦਰਾਂ ਸਤਾਰਾਂ ਦਿਨ ਹੋ ਗਏ ਜੀ।
ਪੰਦਰਾਂ ਸਤਾਰਾਂ ਦਿਨਾਂ ਦੀ ਦੋਸਤੋ ਇਹ ਸੂਈ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਆ, ਪੰਦਰਾਂ ਸਤਾਰਾਂ ਦਿਨਾਂ ਦੀ ਸੂਈ ਆ। ਬਾਕੀ ਡਿਜ਼ਾਈਨ ਚੱਡੇ ਲੇਵੇ ਦਾ, ਬਾਡੀ ਢੰਗ, ਬਾਡੀ ਸਟਰਕਚਰ ਇਹਦਾ ਵੀ ਕਰਮ ਵਾਲੀ ਦਾ ਬਾ ਕਮਾਲ ਹੀ ਆ। ਤੇ ਦੁੱਧ ਕਿੰਨਾ ਵੀਰ?
ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ, ਬਾਰਾਂ ਵਾਂ ਗਿਆਰਾਂ ਦੀ ਗਾਰੰਟੀ ਦਿਆਂ।
ਲਓ ਵੀ ਵੈਸੇ ਦੋਸਤੋ ਬਾਰਾਂ ਕਿਲੋ ਹੋਵੇ ਨਾ ਹੋਵੇ ਤੇ ਗਿਆਰਾਂ ਕਿਲੋ ਦੀ ਗਾਰੰਟੀ ਤਸੱਲੀ ਤੇ ਇਹ ਵੀ ਤੁਸੀਂ ਮੱਝ ਲੈ ਕੇ ਜਾ ਸਕਦੇ ਜੀ। ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਫਾੜੀ ਵਾਲਾ ਚੱਡਾ ਲੇਵਾ। ਆਹ ਦੇਖੋ, ਆਹ ਦੇਖੋ, ਠੀਕ ਹੈ। ਲੈ ਬਲਜਿੰਦਰ ਵੀਰੇ ਦੱਸੋ ਡਿਮਾਂਡ।
ਹਾਂਜੀ, ਮੁੱਲ ਕਰਨ ਪਰ ਇੱਕ ਦਸ ਕਰੀਏ ਜੀ, ਇੱਕ ਪੰਜ ਦੀ ਦੇ ਦਾਂਗੇ।
ਆ ਇੱਕ ਪੰਜ ਦੀ।
ਪੰਜ ਦੀ। ਹਾਂਜੀ ਹਾਂਜੀ,
ਲਓ ਵੀ ਇੱਕ ਪੰਜ ਦੀ। ਜਸ਼ਨ ਪੁੱਤ, ਇੱਕ ਪੰਜ ਦੀ ਦੋਸਤੋ ਇਹ ਮੱਝ ਮਿਲ ਜੂਗੀ ਅੱਜ। ਹਾਂ ਨਾ ਹਾਂ ਨਾ ਨਹੀਂ ਹੋਣੀ ਕੀ ਕਰਿਓ ਜੀ।
ਕੋਈ ਗੱਲ ਨਹੀਂ, ਛੋਟ ਆਪਾਂ ਕਰਾਂਗੇ, ਸਾਰੇ ਮਾਲ ਦਾ ਕਰਾਂਗੇ ਛੋਟ।
ਲਓ ਵੀ ਦੋਸਤੋ ਕੋਈ ਦੋ ਸੌ ਚਾਰ ਸੌ ਦੀ ਗੱਲਬਾਤ ਪਹਿਲਾਂ ਹੀ ਨਹੀਂ ਕੀਤੀ ਵੀਰ ਨੇ।
ਛੋਟ ਆਪਾਂ ਵੀ ਕਰਾਂਗੇ ਫਿਰ ਵੀ ਆਪਾਂ।
ਕੋਈ ਮੇਰਾ ਭਰਾ ਖਰੀਦਦਾਰੀ ਕਰਨ ਆਉਂਦਾ, ਮੂਹਰ ਤੁਹਾਡਾ ਖਰੀਦਦਾਰੀ ਦਾ ਹੋਵੇ ਵੀ ਜਿਹੜੇ ਭਰਾ ਨੇ ਵਾਕਈ ਲੈ ਜਾਣੀ ਹੈ ਚੀਜ਼, ਉਹ ਵੀਰ ਸਾਈ ਨਾ ਪਾਇਆ ਕਰੋ ਤਾਂ ਜੋ ਕਿਸੇ ਭਰਾ ਦਾ ਪਸ਼ੂ ਗਾਂ ਡੱਕਿਆ ਨਾ ਜਾਵੇ, ਕਿਉਂਕਿ ਮਾਲ ਹਰੇਕ ਨੇ ਖਰੀਦਣਾ ਹੁੰਦਾ। ਉਹ ਭਰਾ ਰਹਿ ਜਾਂਦੇ ਜਿਹੜਾ ਖਰੀਦਣਾ ਹੁੰਦਾ, ਕੋਈ ਹਜ਼ਾਰ ਪੰਜ ਸੌ ਪਾ ਕੇ ਡੱਕ ਵੀ ਦਿੰਦੇ ਆ ਵੀਰ, ਠੀਕ ਹੈ ਜੀ। ਸੋ ਉਹ ਨਾ ਮੇਰਾ ਭਰਾ ਬੇਸ਼ੱਕ ਸਾਈ ਪਾਇਆ ਕਰੋ। ਬਾਕੀ ਜਿਹਨੇ ਖਰੀਦਣਾ ਹੁੰਦਾ ਜਾਂ ਜਿੰਨੀ ਕੁ ਰਕਮ ਲਾਉ- ਲਾਉਣੀ ਹੁੰਦੀ ਆ ਉਹ ਤੁਸੀਂ ਸਾਈ ਬਿਆਨਾ ਪਾਇਆ ਕਰੋ, ਠੀਕ ਆ। ਤੇ ਇੱਧਰ ਇੱਕ ਤੁਹਾਨੂੰ ਝੋਟੀ ਦਿਖਾ ਦਿੰਦੇ ਆ, ਅਫਸਰ ਅੱਗੇ ਬਣੀ ਸੌਰੀ ਆ ਵੀਰੇ, ਦਾ ਕੀ ਵੇਰਵਾ ਜੀ?
ਵੀਰ ਜੀ ਮਹੀਨੇ ਦੀ ਸੌਰੀ ਆ।
ਮਹੀਨੇ ਦੀ।
ਹਾਂਜੀ।
ਲਓ ਬਈ, ਪਹਿਲਾ ਸੂਆ ਕਰਨ ਵਾਲੀ ਨੇ ਸੁਣਾ ਕੇ, ਠੀਕ ਆ ਜੀ, ਮਹੀਨੇ ਦੀ ਬਣੀ ਸੌਰੀ ਏ। ਮੂੰਹੋਂ ਦੰਦੀ ਕੋਈ ਹੈਗੀ ਗੱਲਬਾਤ?
ਹਾਂਜੀ।
ਮੂੰਹੋਂ ਦੰਦੀ ਵੀਰ?
ਵੇਖੀ ਨਹੀਂ ਜੀ, ਮੇਰੇ ਤਾਂ ਸ਼ਾਮੀ ਆਈ ਹੈ।
ਠੀਕ ਆ ਜੀ। ਲਓ ਵੀ ਇਹ ਵੈਸੇ ਮਾਲ ਦੋਸਤੋ ਆਇਆ ਕੱਲ ਦਾ, ਠੀਕ ਆ ਜੀ, ਸ਼ਾਮੀ ਆਈ ਆ, ਮਹੀਨੇ ਦੀ ਬਣੀ ਸੌਰੀ ਆ। ਪਹਿਲਾ ਸੂਆ ਪਲੂਣ ਅੱਗੇ ਕੱਟੀ ਨੇ ਸੂਣਾ, ਠੀਕ ਆ ਜੀ, ਰਹਿ ਜਾਂਦੀ ਆ ਜਾਂ ਚੈੱਕ ਪਾਸ ਵਿੱਚ ਆ ਜਾਂਦੀ ਆ। ਹੋਰ ਤਕਰੀਬਨ ਡੇਢ ਕੁ ਮਹੀਨੇ ਤੱਕ, ਦੋ ਢਾਈਆਂ ਮਹੀਨਿਆਂ ਦੀ ਤੁਸੀਂ ਚੈੱਕ ਕਰਾ ਲਿਓ ਜੇ, ਮਹੀਨੇ ਦੀ ਬਣੀ ਸੌਰੀ ਆ। ਸੋ ਕੱਟੀ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਕੱਟੀ ਬਹੁਤ ਖੂਬਸੂਰਤ ਆ, ਫੁੱਲ ਹੈਵੀ ਬਾਡੀ weight ਆ, ਛੋਟਾ ਸਿੰਗ ਆ, ਬਰੀਕ ਬਿਲਕੁਲ ਗੋਲ, ਫੇਸ ਲੰਬਾ, ਬਾਕੀ ਵਜਨ ਲੋਡ ਤੁਹਾਡੇ ਸਾਹਮਣੇ ਆ। ਤੇ ਇਧਰੋਂ ਇੱਕ ਮਿੰਟ ਵੀਰ ਬਲਜਿੰਦਰ ਇੱਥੇ ਰੋਕ ਲਾ। ਆਹ ਢਾਂਚਾ ਤੁਹਾਨੂੰ ਇੱਕ ਵਾਰੀ ਥੋੜਾ ਮੈਂ ਦੂਰੋਂ ਵੀ ਦਿਖਾ ਦਿਆਂ। ਆਹ ਢਾਂਚਾ, ਬਾਕੀ ਖਲੋਣੀ ਖਲਾਣੀ ਦੀ ਮੇਰਾ ਭਰਾ ਕੱਟੀ ਵੇਖ ਲਓ। ਝੋਟੀ ਆ, ਮਹੀਨਾ ਹੋ ਗਿਆ ਇਹਨੇ ਟੀਕਾ ਲਈ ਨੂੰ, ਠੀਕ ਆ ਜੀ, ਟੀਕਾ ਲਵਾਏ ਨੂੰ, ਤੇ ਤਕਰੀਬਨ ਅੱਗੇ ਨਿਕਲ ਆਉਂਦੀ ਹੈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਅੱਜ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਆ। ਸੋ ਗੱਬਣ ਬੇਸ਼ੱਕ ਅੱਗੇ ਨਿਕਲ ਆਉਂਦੀ ਹੈ, ਚੈੱਕ ਪਾਸ ਹੋ ਜਾਂਦੀ, ਉਹ ਗੱਲ ਵੱਖਰੀ ਆ। ਚਾਰੇ ਥਾਣਾ ਝੋਲੀ ਤੁਹਾਨੂੰ ਚੈੱਕ ਕਰਾ ਦਿੰਦੇ ਇੱਕ ਵਾਰੀ ਆਪਾਂ ਤਸੱਲੀ ਦੇ ਨਾਲ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀ ਸੱਜਣ ਨੇ ਆਉਣਾ, ਠੀਕ ਹੈ ਜੀ। ਆ ਵੇਖੋ, ਆਹ ਦੇਖੋ ਜੀ, ਆਹ ਝੋਲੀ ਆ, ਠੀਕ ਆ ਜੀ, ਚਾਰੇ ਥਾਣ ਵਿਰਲ ਵੰਡ ਤੁਹਾਡੇ ਸਾਹਮਣੇ ਆ ਸਾਰੀ। ਆਹ ਦੇਖੋ, ਆਹ ਦੇਖੋ ਜੀ, ਆਹ ਠੀਕ ਆ ਵੀਰੇ, ਠੀਕ ਆ ਬਲਜਿੰਦਰ ਬਾਈ, ਲੈ ਚਲੋ। ਲਓ ਵੀ ਕੱਟੀ ਬਹੁਤ ਪਿਆਰੀ ਹੈ, ਠੀਕ ਆ ਜੀ। ਸੋ ਮਹੀਨੇ ਕੁ ਦਾ ਵੇਰਵਾ ਵੀਰ ਨੇ ਪਾ ਦਿੱਤਾ ਵੀ ਮਹੀਨੇ ਕੁ ਦੀ ਬਣੀ ਸੌਰੀ ਆ, ਠੀਕ ਹੈ। ਓਕੇ ਵੀਰ ਬਲਜਿੰਦਰ, ਔਂਸਰਾਂ ਦੇ ਭਾਈ ਆਪਾਂ ਦੇਣੀ ਆ, ਚਲੋ ਗੱਭਣ ਅਗਲੇ ਦੀ ਨਿਕਲਦੀ ਆ, ਚਲੋ ਮਹੀਨੇ ਦੀ ਬਣੀ ਸੌਰੀ ਆ, ਆਪਾਂ ਖਾਲੀ ਕਰਕੇ ਦੇਣੀ ਆ।
ਹਾਂਜੀ, ਆਪਾਂ ਖਾਲੀ ਕਰਕੇ ਦੇਣੀ ਹੈ ਜੀ। ਹਾਂਜੀ,
ਕੀ ਰੇਟ ਰਹੂਗਾ ਅੱਜ ਉਸ ਹਿਸਾਬ ਨਾਲ?
ਮੁੱਲ ਕਰਨ ਨੂੰ ਪਚਵੰਜਾ ਵੀ ਕਰੀ ਜਾਂਦੇ ਆ, ਪੂਰੇ ਪੰਜਾਹ ਦੀ ਦੇ ਦਾਂਗੇ।
ਹਾਂਜੀ, ਪੂਰੇ ਪੰਜਾਹ ਦੀ।
ਹਾਂਜੀ
ਚਲੋ ਕੱਟੀ ਵਜਨ ਲੋਡ ਹੀ ਬੜਾ ਕੱਟੀ ਨੂੰ ਹਨਾ।
ਹਾਂਜੀ, ਕੋਈ ਦੋ ਨੰਬਰ ਵਾਲਾ ਵੀਰ ਫੋਨ ਨਾ ਕਰੇ।
ਹੂੰ ਆ ਬਿਲਕੁਲ ਨਹੀਂ, ਕੱਟੀ ਸਾਂਭਣ ਵਾਲੀ ਆ।
ਹਾਂਜੀ, ਕਰੇ ਸਾਹਮਣ ਵਾਲਾ ਕਰੇ ਤੇ ਕੋਈ ਚੱਕਰ ਨਹੀਂ ਜੀ।
ਆ ਲਓ ਵੀ ਨਾਰਮਲੀ ਕੋਈ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਆਪਾਂ ਲਾ ਦਿੰਦੇ ਆ ਛੋਟੀਆਂ ਕੱਟੀਆਂ ਤੇ ਵੀ। ਕੱਟੀ ਪੰਜਾਹ ਤਾਂ ਇੱਕ ਮਹੀਨੇ ਦੀ ਬਣੀ ਸੌਰੀ ਆ, ਗਾਂ ਕੋਈ ਮਹੀਨੇ ਡੂਢ ਮਹੀਨੇ ਤੱਕ ਨਿਕਲ ਆਉਂਦੀ ਆ। ਤੇ ਮੇਰਾ ਭਰਾ ਲੱਡੂਆਂ ਦਾ ਡੱਬਾ ਤੁਸੀਂ ਆਪ ਵੰਡਿਓ ਜੀ, ਪੰਜਾਹ ਹਜ਼ਾਰ ਰੁਪਏ ਮਿਲ ਜੂਗੀ। ਆਉਂਦੇ ਸੀਜ਼ਨ ਨੂੰ ਬੇਸ਼ੱਕ ਭਾਵੇਂ ਇਹੋ ਜਿਹੀ ਕੱਟੀ ਤਿਆਰ ਕਰਕੇ ਸਵਾ ਲੱਖ ਨੂੰ ਮੱਥਾ ਲਾਵੇ, ਠੀਕ ਆ। ਇੱਧਰ ਇੱਕ ਕੱਟੀ ਤੁਹਾਨੂੰ ਝੋਟੀ ਵਿਖਾਉਣੇ ਆ। ਇਹ ਦੋਸਤੋ ਪਲੂਣ ਪਹਿਲਾ ਸੂਆ ਕਰਮਾਂ ਵਾਲੀ ਅੱਗੇ ਸੂਣੀ ਆ, ਗੱਬਣ ਚੈੱਕ ਪਾਸ ਆ, ਪੰਜਾਂ ਮਹੀਨਿਆਂ ਦੀ, ਪੰਜਾਂ ਮਹੀਨਿਆਂ ਦੀ।
ਪੰਜਾਂ ਦੀ ਜੀ।
ਆਹ ਦੇਖੋ, ਕੱਟੀ ਇਹ ਵੀ ਬੜੀ ਧੀਰਜ ਵਾਲੀ ਆ, ਠੰਡੀ ਤੋਰੇ ਤਾਰੇ ਦੀ ਹੈ ਨਾ।
ਹਾਂਜੀ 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 ਹਾਂਜੀ
ਕੱਟੀ ਬਹੁਤ ਖੂਬਸੂਰਤ ਆ ਦੋਸਤੋ, ਪੰਜਾਂ ਮਹੀਨਿਆਂ ਦੀ ਇਹ ਗੱਭ ਝੋਟੀ, ਇਹ ਕੱਟੀ ਦਿਖਾ ਰਿਹਾ ਤੁਹਾਨੂੰ, ਬੜੀ ਪਿਆਰੀ ਆ। ਤੁਹਾਨੂੰ ਇੱਕ ਵਾਰੀ ਮਾੜਾ ਰੋਕ ਕੇ ਵੀ ਆਪਾਂ ਤਸੱਲੀ ਨਾਲ ਵਿਖਾਉਣੇ ਆ ਜਿੰਨੀ ਕਿ ਝੋਲੀ ਝਾਲੀ ਆ। ਅਜੇ ਪੰਜ ਪੰਜ ਮਹੀਨੇ ਵੀ ਕੰਪਲੀਟ ਹੋ ਗਏ, ਪੰਜਵਾਂ ਲੱਗਾ।
ਹਾਂਜੀ ਬਸ ਉਹ ਪੰਜ ਹੋ ਗਏ, ਛੇਵਾਂ ਲੱਗਣ ਹੀ ਵਾਲਾ ਜੀ।
ਲਓ ਵੀ ਛੇਵਾਂ ਲੱਗਣ ਹੀ ਵਾਲਾ, ਠੀਕ ਆ ਜੀ। ਪੰਜ ਜਿਹੜੇ ਨੇ ਪੂਰੇ ਹੋ ਗਏ ਆ। ਬਾਕੀ ਥਣ ਵੇਖੋ ਮੇਰਾ ਭਰਾ, ਠੀਕ ਆ ਜੀ, ਥਣ ਥਣ ਬਹੁਤ ਸੋਹਣਾ, ਝੋਲੀ ਝਾਲੀ, ਵੱਟ ਵੁੱਟ ਕਾਫੀ ਪੈਂਦੇ ਆ ਥੱਲੇ, ਸਿੰਗਲ ਹੱਡੀ ਆ, ਹਾਈਟ ਮੀਡੀਅਮ ਦੇ ਵਿੱਚ, ਜਿਹੜੇ ਭਰਾ ਨੂੰ ਅੱਜ ਚੱਲੂਗੀ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਸੋ ਅੱਧਾ ਸਮਾਂ ਵੀਰ ਬਲਜਿੰਦਰ ਖਿੱਚ ਕੇ ਲੈ ਗਈ ਆ।
ਖਿੱਚ ਕੇ ਲੱਗ ਜੀ।
ਆ ਅੱਗੇ ਅੱਧਾ ਸਮਾਂ ਬਾਕੀ ਆ। ਸੋ ਪੰਜ ਮਹੀਨਿਆਂ ਦੀ ਇਹ ਗੱਭਣ ਆ, ਪੰਜ ਮਹੀਨੇ ਅੱਗੇ ਪਏ ਆ, ਅੱਜ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ।
ਹਾਂਜੀ
ਆ ਦੇਖੋ, ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ। ਬਹੁਤ ਸੋਹਣਾ ਚੰਗਾ ਲਿਬਾਸ, ਚੰਗਾ ਵਜਨ,
ਖਾ ਲਿਆ ਹਰਮ ਲਾਭ
ਬਹੁਤ ਵਧੀਆ। ਲਓ ਵੀ ਠੀਕ ਆ ਜੀ। ਬਾਕੀ ਮੇਰਾ ਭਰਾ ਇੱਕ ਗੱਲ ਇਹ ਵੀ ਆ ਵੀਰ ਬਲਜਿੰਦਰ, ਚਲੋ ਕਿਸੇ ਭਰਾ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਆ, ਬਾਕੀ ਦੋਵੇਂ ਕੱਟੀਆਂ ਪਾ ਲਏ।
ਕੱਟੀ ਲਿਆ। ਹਾਂਜੀ,
ਇਹਦਾ ਰੇਟ ਕੋਈ ਪਹਿਲਾਂ ਦੱਸ ਦੇ ਮੇਰਾ ਵੀਰ।
ਇਹਦਾ ਵੀਰ ਜੀ ਕਰਨ ਪਚਵੰਜਾ ਕਰੀਏ, ਪੰਜਾਹ ਪੂਰੇ ਦੇ ਦਾਂਗੇ, ਪੰਜਾਹ ਦੇ ਦਾਂਗੇ ਜੀ, ਜੋੜੀ ਆ ਜੀ।
ਇਹ ਵੀ ਪੰਜਾਹ ਦੀ, ਇਹ ਵੀ ਪੰਜਾਹ ਦੀ, ਲੱਖ ਦੀ ਜੋੜੀ ਆ। ਜੇ ਕਿਸੇ ਸੱਜਣ ਦਾ ਇਰਾਦਾ ਬਣ ਗਿਆ ਵੀ ਇੱਕ ਚੱਲ ਗੱਭਣ ਲੈ ਗਈ ਆ, ਲੈ ਲਈਏ ਪੰਜ ਮਹੀਨਿਆਂ ਦੀ, ਕੱਲ ਨੂੰ ਮਹੀਨੇ ਡੂਢ ਮਹੀਨੇ ਬਾਅਦ ਉਹ ਵੀ ਨਿਕਲ ਆਵੇ, ਤੇ ਕੱਲ ਨੂੰ ਯਾਰ ਇੱਕ ਚੰਗੀ ਜੋੜੀ ਤਿਆਰ ਹੋ ਜਾਊਗੀ, ਉਹਨੂੰ ਕੀ ਮਾਨਤਾਨ ਕਰ ਦਿਆਂਗੇ ਲੱਖ ਦੇ ਵਿੱਚੋਂ?
ਹਾਂਜੀ ਹਾਂਜੀ ਮਾਨਤਾਨ ਕਰਾਂਗੇ ਜੀ, ਕਰ ਦਾਂਗੇ ਜੀ, ਕਰ ਦਾਂਗੇ ਜੀ, ਦੋ ਕਰ ਦਾਂਗੇ।
ਕਰ ਦਿਓ ਜੇ। ਲਓ ਵੀ ਅਠਾਨਵੇਂ ਦੀ ਆ, ਅਠਾਨਵੇਂ ਹਜ਼ਾਰ ਦੀ ਦੋਸਤੋ ਜੋੜੀ ਮਿਲ ਜਾਣੀ ਹੈ ਮੇਰੇ ਭਰਾਵਾਂ ਨੂੰ।
ਹਾਂਜੀ,
ਜਿਹੜੀ ਜੋੜੀ ਖੜੂਗਾ, ਠੀਕ ਆ ਜੀ, ਵੈਸੇ ਪੰਜਾਹ ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਵੀ ਹੋਊਗਾ, ਤੇ ਬਾਕੀ ਜੋੜੀ ਦੇ ਵਿੱਚੋਂ ਦੋ ਹਜ਼ਾਰ ਲੈਸ ਆ। ਇੱਧਰ ਇੱਕ ਕੱਟੀ ਵਿਖਾਉਣੇ ਆ, ਬਹੁਤ ਪਿਆਰੀ ਚੰਗੀ ਕੱਟੀ ਆ, ਇਹ ਵੀ ਕੋਈ ਸ਼ੌਂਕੀ ਭਰਾ ਲੈ ਕੇ ਜਾ ਸਕਦਾ। ਛੋਟੀ ਸਿੰਗੀ ਬਰੀਕ, ਮੱਥਾ ਬਿਲਕੁਲ ਜੈਡ ਬਲੈਕ, ਪੂਛ ਮਗਰੋਂ ਤਿੰਨ ਚਾਰ ਇੰਚ ਵਾਈਟ ਆ ਜਿਹੜੀ। ਆਹ ਦੇਖੋ। ਸੋ ਇਹੋ ਜਿਹੇ ਜਾਨਵਰ ਜਦੋਂ ਵੀ ਆਪਾਂ ਦੋਸਤੋ ਪਾਉਣੇ ਆ, ਕੱਟੀਆਂ ਹੋ ਗਈਆਂ, ਝੋਟੀਆਂ ਹੋ ਗਈਆਂ, ਤੇ ਬਹੁਤ ਭੈਣ ਭਰਾ ਚਲੋ ਅੱਜ ਵੀ ਖਰੀਦਦਾਰੀ ਕਰਦੇ ਆ, ਉਹਨਾਂ ਦਾ ਆਪਾਂ ਧੰਨਵਾਦ ਵੀ ਕਰਦੇ ਆ, ਠੀਕ ਆ ਜੀ। ਖਰੀਦਦਾਰੀ ਕਰਿਆ ਕਰੋ, ਇਹਨਾਂ ਚੀਜ਼ਾਂ ਤੋਂ ਛੋਟੀਆਂ ਤੋਂ ਵੱਡੀਆਂ ਹੋਣਾ, ਤੇ ਮਾਲ ਕੱਲ ਨੂੰ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿ ਜਾਣੀ ਲੈਣਾ। ਦੋ ਦੋ ਤਿੰਨ ਤਿੰਨ ਲੱਖ ਰੁਪਈਆ ਲਾਓਗੇ ਕੱਲ ਨੂੰ, ਇਹਨਾਂ ਕੱਟੀਆਂ ਨੇ ਗਾਂ ਵੱਡੀਆਂ ਹੋਣਾ ਨੇ।
ਇਹ ਸੱਤਾਂ ਮਹੀਨੇ ਦੀ ਹੈ।
ਸੱਤਾਂ ਮਹੀਨਿਆਂ ਦੀ ਇਹ ਬਲਜਿੰਦਰ ਵੀਰੇ ਘਰੋਂ ਸੇਲ ਕਰਦੇ ਕਿ ਲਿਆਂਦੀ ਆ?
ਹਾਂ, ਇਹ ਵੀਰ ਜੀ ਹਰਿਆਣਿਓਂ ਆਈ ਮੱਝ, ਉਹਦੇ ਮਗਰੇ ਕੱਟੀ।
ਮਗਰੇ ਆਈ ਸੀ, ਪਲੀ ਪਲੋਸੀ ਆਪਣੇ ਕੋਲ ਹੀ ਆ, ਤੇ ਚੰਗੀ ਸੁਥਰੀ ਆ ਕੱਟੀ, ਖਲੋਣੀ ਖਲਾਣੀ ਦੀ ਬੜੀ ਆ, ਬੂਥੀ ਬਾਤੀ ਸੋਹਣੀ ਆ, ਨਹੀਂ ਪੂਰੀ ਟੋਂਬ ਆ ਕਰਮ ਵਾਲੀ ਕੇ।
ਹਾਂਜੀ, ਆਪਣੇ ਤੋਂ ਮਾਲ ਜਾ ਆਪਣੇ ਕੋਲ ਜੀ। ਹਾਂਜੀ ਹਾਂਜੀ ਹਾਂਜੀ
ਸਿੰਘ ਦੋਸਤੋ ਇੱਥੋਂ ਹੀ ਗੋਲ ਕਰਨਾ ਸ਼ੁਰੂ ਕਰ ਗਈ ਆ। ਸ਼ਾਹੀ ਸ਼ੂਈ ਤੁਸੀਂ ਵੇਖ ਸਕਦੇ ਜੇ, ਬੂਥੀ ਬਾਥੀ ਦੀ ਸੋਹਣੀ ਆ, ਬਰੀਕ ਬੂਥੀ ਆ, ਤੇ ਜਿਵੇਂ ਜਿਵੇਂ ਆਪਾਂ ਥਾਪੀ ਮਾਰਦੇ ਆ ਇਹਨੂੰ ਉਦਾਂ ਵੇਖੋ ਜਿਵੇਂ ਪੂਛ ਚੱਕ ਖਲੋਤੀ ਕਰਮ ਵਾਲੀ, ਠੀਕ ਆ।
ਹਾਂਜੀ
ਜਾਂ ਵੇਖੋ ਵੇਖੋ ਬਹੁਤ ਪਿਆਰੀ ਗੱਲ ਹੈ, ਠੀਕ ਆ ਜੀ। ਆਹ ਦੇਖੋ ਬਹੁਤ ਖੂਬਸੂਰਤ ਆ, ਵੇਖੋ ਠੰਡੀ ਆ। ਮੈਂ ਮਗਰੋਂ ਝੋਲੀ ਇੱਕ ਵਾਰੀ ਵਿਖਾ ਦਿੰਦਾ, ਬਾਅਦ ਤੇ ਵੀਰਾਂ ਨੂੰ ਹੁੰਦਾ ਵੀ ਝੋਲੀ ਝਾਲੀ ਵੇਖ ਲਈਏ। ਆਹ ਦੇਖੋ ਝੋਲੀ ਚੈੱਕ ਕਰ ਲਓ, ਠੀਕ ਆ। ਸੋ ਚਾਰੇ ਥਾਣ ਆ ਦੇ। ਠੀਕ ਆ ਜੀ, ਠੀਕ ਆ। ਲੈ ਵੀ ਲੈ ਬਲਜਿੰਦਰ ਵੀਰੇ, ਮੁੱਲ ਦਾ ਕੀ ਕਰਤਾ ਫਿਰ?
ਇਹਦਾ ਮੁੱਲ ਦਸ ਹਜ਼ਾਰ ਜੀ।
ਦਸ ਹਜ਼ਾਰ ਵਿੱਚੋਂ ਦੋ ਲੈਸ ਕਰ ਦਈਏ, ਅੱਠ ਦੀ ਜਾਣ ਦਈਏ।
ਹਾਂਜੀ, ਅੱਠ ਦੀ ਜਾਣ ਦੀ। ਠੀਕ ਹੈ ਜੀ, ਠੀਕ ਹੈ ਸਰ।
ਸੁੱਖ ਲਵੇ ਜਿਹੜਾ ਭਰਾ ਲੈ ਜੇ। ਲਓ ਵੀ ਅੱਠ ਹਜ਼ਾਰ ਤਾਂ ਮੇਰੇ ਭਰਾ ਖੜੇ ਖਲੋਤੇ ਗੋਲ ਗੱਪੇ ਤੇ ਮਾਰ ਬਰਗਰ ਪੀਜ਼ੇ ਖਾ ਜਾਂਦੇ ਆ, ਤੇ ਅੱਠ ਹਜ਼ਾਰ ਰੁਪਏ ਦੀ ਕੱਟੀ ਲੈ ਜਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਇਹਨੇ ਕਰਮਾਂ ਵਾਲੀ ਨੇ ਸਵਾ ਲੱਖ ਦੀ ਬੰਨਾ ਤੇ ਬਣੂਗੀ ਵੀ, ਇਹ ਛੋਟੀਆਂ ਤੋਂ ਵੱਡੀਆਂ ਹੁੰਦੀਆਂ ਨੇ, ਠੀਕ ਆ। ਅੱਠ ਹਜ਼ਾਰ ਦੀ ਅੱਜ ਕੱਟੀ ਵੀਰਾਂ ਦਾ ਵੀ ਦੇ ਦਾਂਗੇ। ਤੇ ਮਾਂ ਦਾ ਦੁੱਧ ਕਿੰਨਾ ਸੀਗਾ?
ਇਹਦੇ ਮਾਂ ਦਾ ਸਤਾਰਾਂ ਕਿਲੋ ਦੁੱਧ ਹੈ।
ਸਤਾਰਾਂ ਕਿਲੋ ਦੁੱਧ ਮਾਂ ਦਾ ਰਿਹਾ, ਠੀਕ ਆ ਜੀ।
ਹਾਂਜੀ
ਬਹੁਤ ਪਿਆਰੀ ਕੱਟੀ ਆ, ਮੇਰਾ ਭਰਾ ਕਰ ਲਿਓ ਪਹਿਲ ਕਦਮੀ। ਇਹ ਅੱਜ ਮਾਲ ਸੀਗਾ ਦੋਸਤੋ ਵੀਰ ਬਲਜਿੰਦਰ ਦੇ ਫਾਰਮ ਤੇ। ਥੋੜਾ ਗਰਮੀ ਵੀ ਵਧੇਰੇ ਆ, ਬਾਕੀ ਜਿੰਨਾ ਵੀ ਤਸੱਲੀ ਨਾਲ ਤੁਹਾਨੂੰ ਮਾਲ ਦਿਖਾ ਦਿੱਤਾ, ਇੱਥੇ ਆਣ ਕੇ ਜਾਂਚ ਪਰਖ ਤਸੱਲੀ ਤੁਸੀਂ ਵੀ ਕਰ ਲਿਓ, ਠੀਕ ਆ ਜੀ। ਬਲਜਿੰਦਰ, ਇੱਕ ਨੰਬਰ ਵੀਰ ਆਪਣੇ ਕਰ ਦਿਓ ਸਾਂਝੇ।
ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ
ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ।
ਹਾਂ ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਬਲਜਿੰਦਰ ਵੀਰ ਦੇ ਘਰ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ, ਪਿੰਡ ਦੇ ਵਿੱਚ ਵੀਰ ਦਾ ਘਰ ਆ, ਆਣ ਕੇ ਆਪਣੀਆਂ ਤਸੱਲੀਆਂ ਕਰ ਲਿਆ ਕਰੋ। ਅੱਠ ਸੱਤ ਨਾਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਧੰਨਵਾਦ, ਜਿਉਂਦੇ ਵਸਦੇ ਰਹੋ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਪੋਰਟ ਕਰਦੇ ਰਿਹਾ ਕਰੋ, ਸ਼ੇਅਰ ਕਰਦੇ ਰਿਹਾ ਕਰੋ। ਧੰਨਵਾਦ ਜੀ।